ਪੰਜਾਬੀ ਲੇਖਕ ਕਲਾਕਾਰ ਸੁਸਾਇਟੀ ਲੁਧਿਆਣਾ ਵੱਲੋਂ ਇੰਜੀਨੀਅਰ ਜੇਪੀ ਸਿੰਘ ਕੋਚਰ ਦੀ ਨਿਗੀ ਯਾਦ ਵਿੱਚ ਸਨਮਾਨ ਸਮਾਰੋਹ ਅਤੇ ਕਵੀ ਦਰਬਾਰ ਕਰਵਾਇਆ ਗਿਆ ਇਸ ਮੌਕੇ ਡਾਕਟਰ ਫਖੀਰ ਚੰਦ ਸ਼ੁਕਲਾ ਜੀ ਨੂੰ ਪਹਿਲਾ ਇੰਜੀਨੀਅਰ ਜੇਪੀ ਸਿੰਘ ਕੋਚਰ ਯਾਦਗਾਰੀ ਪੁਰਸਕਾਰ ਪ੍ਰਦਾਨ ਕੀਤਾ ਗਿਆ ਇਸ ਮੌਕੇ ਹੋਰ ਵੀ ਕਈ ਸ਼ਖਸੀਤਾਂ ਨੂੰ ਸਨਮਾਨਿਤ ਕੀਤਾ ਗਿਆ ਬਲਵਿੰਦਰ ਸਿੰਘ ਸ਼ੇਖੋ ਦੀ ਵਿਸ਼ੇਸ਼ ਰਿਪੋਰਟ ਵਤਨ ਦੀ ਮਿੱਟੀ ਨਿਊਜ਼ ਚੈਨਲ ਅੰਮ੍ਰਿਤਸਰ

ਕੋੜਾ ਪਿੱਛੇ ਆਇਓ ਬ੍ਰਦਰ ਥੋੜਾ ਪਿੱਛੇ ਆਇਓ ਆਇਓ ਤੁਸੀਂ ਕੋਈ ਦੇਖੀਂ ਅਗਰ ਦੇਖ ਕੇ ਜੀ ਅਗਰ ਇਹ ਡਾਕਟਰ ਸ਼ਿਖਲਾ ਦੀ ਤਸਵੀਰ ਮਾਨ ਨੇ ਕਰਾਇਆ ਤੂ ਗੇ ਪੰਜਾਬੀ ਅਗਰ ਸਾਹਮਣੇ ਦੇਖੋ ਜੀ ਸਰਦਾਰ ਜੀ ਆਇਓ ਸਰਦਾਰ ਜੀ ਆਇਓ ਆਇਓ ਸਰਦਾਰ ਜੀ ਜੀ ਦੀ ਯਾਦ ਦੇ ਵਿੱਚ ਦੇ ਸਵਾਗਤ ਕਰਾਉਂਦੇ ਨੇ ਤੇ ਸਰਦਾਰ ਜੀ ਹੋਰ ਆਇਓ ਸਰਦਾਰ ਜੀ ਇਧਰ ਆਇਓ